ਲੈ ਆ ਤਾਂ ਗਿਆ ਹੋ ਕੰਮ। ਆ ਪੱਠੇ
ਲਿਆਓ ਦੀਦੀ, ਮੈਂ ਕਰਾ ਦਿੰਦੀ ਆ ਤੁਹਾਡੇ ਨਾਲ ਕੰਮ ਆ, ਮੈਂ ਕਰ ਦਿੰਦੀ ਆ।
ਤੂੰ ਠੀਕ ਤਾਂ ਹੈਗੀ ਆ ਤੂੰ?
ਹਾਂ ਦੀਦੀ, ਠੀਕ ਆਂਗੀ।
ਕੀ ਗੱਲ ਹੋ ਗਈ?
ਕੁਛ ਨਹੀਂ ਦੀਦੀ, ਬਸ ਕਿਸਮਤ ਦੇ ਤਾਣੇ ਬਾਣੇ ਨੇ ਸਭ।
ਹਾਂ ਹਾਂ, ਮੈਨੂੰ ਲੱਗਦਾ ਆਈਫੋਨ ਖਰਾਬ ਹੋ ਗਿਆ ਹੋਣਾ।
ਨਾ ਦੀਦੀ, ਆਈਫੋਨ ਕਾਹਨੂੰ ਖਰਾਬ ਹੋਇਆ? ਆਜੋ ਤੁਹਾਨੂੰ ਉੱਥੇ ਬੈਠ ਕੇ ਦੱਸਦੀ ਆ ਸਾਰੀ ਗੱਲ।
ਚੱਲ ਹੁਣ ਦੱਸ ਮੈਨੂੰ ਕੀ ਹੋਇਆ।
ਦੀਦੀ ਬਸ ਕੁਛ ਨਹੀਂ ਹੋਇਆ, ਪਤਾ ਨਹੀਂ ਪਰਮਾਤਮਾ ਨੇ ਮੇਰੇ ਤੋਂ ਕਿਹੜਾ ਬਦਲਾ ਲਿਆ ਗਾ। ਚੰਗੀ ਭਲੀ ਸੀਗੀ।
ਬਦਲਾ?
ਹੋਰ
ਗੱਲ ਕੀ ਆ? ਤੂੰ ਮੈਨੂੰ ਸਾਫ਼-ਸਾਫ਼ ਗੱਲ ਦੱਸ ਕੀ ਹੋਈ ਆ।
ਦੀਦੀ, ਸਕੂਲ ਦੇ ਵਿੱਚ ਜਿਹੜਾ ਫੰਡ ਕੱਟਦਾ ਹੁੰਦਾ ਨਾ, ਬੱਚਿਆਂ ਨੂੰ ਵਜ਼ੀਫਾ ਮਿਲਦਾ ਹੁੰਦਾ, ਵਰਦੀਆਂ ਕਿਤਾਬਾਂ ਦੇ ਪੈਸੇ ਆਉਂਦੇ ਆ, ਪਤਾ ਨਹੀਂ ਕਿਹਨੇ ਘਪਲਾ ਕੀਤਾ ਗਾ, ਉਹਦੇ 'ਚ ਮੇਰਾ ਨਾਮ ਆ ਗਿਆ।
ਹਾਂ।
ਮੈਂ ਤਾਂ ਸਾਰਾ ਕੁਝ ਸਾਰਾ ਹਿਸਾਬ ਕਿਤਾਬ ਸਹੀ ਮਿਲਾ ਕੇ ਰੱਖਿਆ ਸੀ, ਪਤਾ ਨਹੀਂ ਬੇਈਮਾਨਾ ਕਿਹੜਾ ਕਰ ਗਿਆ।
ਤੇਰਾ ਨਾਮ ਆ ਗਿਆ?
ਹਾਂ ਦੀਦੀ।
ਐ ਕਿਵੇਂ ਤੇਰਾ ਨਾਮ ਆ ਗਿਆ?
ਦੀਦੀ ਪਤਾ ਨਹੀਂ, ਬਸ ਮੈਂ ਮੰਮੀ ਨੂੰ ਵੀ ਸਵੇਰੇ ਦੱਸਿਆ, ਮੰਮੀ ਤੇ ਵੀਰਾ ਗਏ ਨੇ ਹੁਣ ਸਰਪੰਚ ਨਾਲ ਗੱਲ ਕਰਨ।
ਫਿਰ ਤੂੰ ਮੈਨੂੰ ਪਹਿਲਾਂ ਕਿਉਂ ਨਹੀਂ ਦੱਸੀ ਇਹ ਗੱਲ?
ਦੀਦੀ ਬਸ ਕੱਲ ਮੈਂ ਨਾ ਤਾਂ ਹੀ ਤੁਹਾਡੇ ਨਾਲ ਗੁੱਸੇ 'ਚ ਆ ਕੇ ਬੋਲ ਪਈ।
ਲੈ ਬੋਲੀ, ਹੁਣ ਤੂੰ ਦਿਲ ਨਾ ਛੋਟਾ ਕਰ, ਕੋਈ ਨਾ।
ਮੈਨੂੰ ਨਾ ਤੁਹਾਨੂੰ ਐ ਨਹੀਂ ਬੋਲਣਾ ਚਾਹੀਦਾ ਸੀ, ਫਿਰ ਵੀ ਆਖਰ ਨੂੰ ਤੁਸੀਂ ਮੇਰੇ ਤੋਂ ਵੱਡੇ ਹੋ।
ਕੋਈ ਨਾ, ਮੈਂ ਕੀ ਫਿਰ ਤੈਨੂੰ ਕਦੇ ਪਿੱਠ ਦਿਖਾਈ ਆ ਦੱਸ ਹੈ? ਮੈਂ ਤੇਰੀਆਂ ਗੱਲਾਂ ਦਾ ਕਦੇ ਗੁੱਸਾ ਕਰਿਆ?
ਦੀਦੀ ਤੁਸੀਂ ਗੁੱਸਾ ਤਾਂ ਨਹੀਂ ਕਰਿਆ, ਪਰ ਫਿਰ ਵੀ ਤੁਸੀਂ ਮੇਰੀ ਹਰੇਕ ਗੱਲ ਨੂੰ ਨਾ ਛੋਟੀ ਸਮਝ ਕੇ ਮਾਫ ਕਰਦੇ ਰਹੇ ਹੋ। ਮੈਨੂੰ ਬਹੁਤ ਪਛਤਾਵਾ ਹੋ ਰਿਹਾ।
ਮੈਂ ਤਾਂ ਤੈਨੂੰ ਆਪਦੀ ਛੋਟੀ ਭੈਣ ਹੀ ਸਮਝਦੀ ਆ, ਹੁਣ ਵੀ ਮੈਂ ਤਾਂ ਤੈਨੂੰ ਆਪਦੀ ਛੋਟੀ ਭੈਣ ਹੀ ਸਮਝਦੀ ਆ, ਮੈਂ ਤੇਰੀਆਂ ਗੱਲਾਂ ਦਾ ਕਦੇ ਗੁੱਸਾ ਨਹੀਂ ਕਰਿਆ।
ਦੀਦੀ ਇਹ ਤੁਹਾਡਾ ਬੜੱਪਣ ਆ ਜਿਹੜਾ ਤੁਸੀਂ ਮੈਨੂੰ ਮਾਫ ਕਰ ਦਿੰਦੇ ਹੋ ਮੇਰੀਆਂ ਗਲਤੀਆਂ ਤੇ। ਮੈਨੂੰ ਵੀ ਤੁਹਾਨੂੰ ਐ ਨਹੀਂ ਬੋਲਣਾ ਚਾਹੀਦਾ ਸੀ।
ਚੱਲ ਕੋਈ ਨਾ, ਹੁਣ ਬੱਸ ਕਰ, ਐਵੇਂ ਨਾ ਕਰੀ ਚੱਲ, ਆਪਾਂ ਆਪਦੇ ਹੀ ਆ, ਕਰਦੇ ਆ, ਕੋਈ ਬਗਾਨੇ ਨਹੀਂ ਜਿਹੜਾ ਤੂੰ ਐ ਲੱਗ ਰਹੀ ਆ ਕਰਨ। ਦਿਲ ਨਾ ਛੋਟਾ ਕਰ, ਹੁਣ ਗਏ ਨੇ ਨਾ ਗੱਲ ਕਰਨ, ਸਾਰੀ ਗੱਲ ਠੀਕ ਹੋ ਜੂ। ਬਾਕੀ ਰਹੀ ਗੱਲ, ਅਸੀਂ ਤੇਰੇ ਨਾਲ ਆ, ਤੈਨੂੰ ਜਮੀ ਟੈਨਸ਼ਨ ਲੈਣ ਦੀ ਲੋੜ ਨਹੀਂ। ਜੇ ਤੂੰ ਸਹੀ ਆ, ਤੈਨੂੰ ਐ ਕਿਵੇਂ ਕੋਈ ਸਸਪੈਂਡ ਕਰ ਦੂ ਫਿਰ? ਕੁਛ ਨਹੀਂ ਹੋ ਸਕਦਾ।
ਦੀਦੀ ਮੈਂ ਕਹਿੰਦੀ ਸੀਗੀ, ਹੁਣ ਮੇਰੀ ਨੌਕਰੀ ਮੈਨੂੰ ਦੁਬਾਰਾ ਮਿਲ ਤਾਂ ਜਾਊਗੀ ਨਾ?
ਕਾਮਲੀਏ, ਤੈਨੂੰ ਤੇਰੀ ਨੌਕਰੀ ਵੀ, ਤੂੰ ਸਹੀ ਆ ਨਾ, ਤੈਨੂੰ ਪਤਾ ਨਾ, ਤਾਂ ਤੇਰੀ ਨੌਕਰੀ ਤੈਨੂੰ ਦੁਬਾਰਾ ਮਿਲੂਗੀ।
ਦੀਦੀ ਬਸ ਮੇਰਾ ਤਾਂ ਦਿਲ ਘਟੀ ਜਾਂਦਾ, ਪਤਾ ਨਹੀਂ ਕੀ ਕਰੂੰਗੀ ਜੇ ਨੌਕਰੀ ਨਹੀਂ ਮਿਲੀ ਨਾ, ਮੈਂ ਤਾਂ ਮਰ ਜੂੰਗੀ।
ਲੈ ਦੱਸ, ਐਵੇਂ ਨਹੀਂ ਬੋਲਦੇ ਹੁੰਦੇ, ਅਸੀਂ ਹੈ ਨਹੀਂ ਗਏ ਦੱਸ, ਉਹੀ ਨਾ ਦਿਲ ਛੋਟਾ ਕਰਿਆ ਕਰ, ਤੂੰ ਸਾਨੂੰ ਸਮਝਦੀ ਨਹੀਂ ਦੱਸ ਕੁਛ।
ਦੀਦੀ ਅੱਜ ਤੋਂ ਬਾਅਦ ਨਾ ਮੈਂ ਤੁਹਾਡੀ ਸਾਰੀ ਗੱਲ ਮੰਨਿਆ ਕਰੂੰ, ਤੁਹਾਡੇ ਨਾਲ ਸਾਰਾ ਘਰ ਦਾ ਕੰਮ ਵੀ ਕਰਾਇਆ ਕਰੂੰ। ਜੇ ਮੇਰੀ ਨੌਕਰੀ ਵੀ ਵਾਪਸ ਮਿਲ ਗਈ ਨਾ ਮੈਨੂੰ, ਮੈਂ ਤਾਂ ਵੀ ਕਰਾ ਕੇ ਜਾਇਆ ਕਰੂੰਗੀ।
ਨੀ ਕਾਮਲੀਏ, ਤੂੰ ਐਵੇਂ ਨਾ ਕਰਿਆ ਕਰ, ਮੈਂ ਤਾਂ ਤੈਨੂੰ ਆਪਦੀ ਸ਼ੁਰੂ ਤੋਂ ਹੀ ਦੇਖ, ਮੈਂ ਤੇਰਾ ਕਦੇ ਕਰਿਆ, ਮੈਂ ਤੈਨੂੰ ਕਦੇ ਪਿੱਠ ਦਿਖਾਈ? ਚੱਲ ਕੋਈ ਨਾ, ਜਿਹੜੀ ਆਪਣੀ ਮਾੜੀ ਮੋਟੀ ਨੋਕ ਝੋਕ ਹੁੰਦੀ ਆ, ਕਿੱਥੇ ਨਹੀਂ ਹੁੰਦੀ, ਕਿਹੜੇ ਘਰ 'ਚ ਨਹੀਂ ਹੁੰਦੀ, ਸਾਰੇ ਕਿਤੇ ਹੀ ਹੁੰਦੀ ਆ ਇਹ ਤਾਂ। ਪਰ ਤੂੰ ਇਹ ਨਾ ਸੋਚੀ, ਅਸੀਂ ਅੱਜ ਵੀ ਤੇਰੇ ਨਾਲ ਆ, ਕੱਲ ਵੀ ਤੇਰੇ ਨਾਲ ਸੀਗੇ। ਕਦੇ ਨਾ ਤੂੰ ਇਹ ਇਕੱਲਾ ਨਾ ਐ ਮਹਿਸੂਸ ਨਾ ਕਰੀਂ ਵੀ ਤੂੰ ਇਕੱਲੀ ਆ।
ਦੇਖੀ ਦੀਦੀ, ਮੈਨੂੰ ਐ ਲੱਗਦਾ ਵੀ ਮੰਮੀ ਤੇ ਵੀਰਾ ਆ ਗਏ, ਆ ਜਾ ਆਪਾਂ ਦੇਖੀਏ।
ਚੱਲ ਆ ਜਾ, ਆਪਾਂ ਦੇਖਦੇ ਆਂ, ਗੱਲ ਕਰਦੇ ਆਂ।